ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇੱਥੇ ਮੈਂ ਲੱਗੀ ਸੀਗੀ 2-3 ਸਾਲਾਂ ਬਾਅਦ ਆਪਣੇ ਸਰਟੀਫਿਕੇਟ ਚੱਕੇ ਸੀਗੇ ਹਨਾ ਦੇਖਣ। ਮੇਰਾ ਨਾ ਇੱਕ ਟੈਟ ਕੁਆਲੀਫਾਈਡ ਦਾ ਸਰਟੀਫਿਕੇਟ ਹੈ ਜਿਹੜਾ, ਉਹਦੇ ਤੇ ਮੇਰਾ ਨਾਮ ਨਾ ਰੋਂਗ ਕਰਤਾ। ਉਹ ਮੈਂ ਦੇਖਦੀ ਸੀਗੀ ਵੀ ਠੀਕ ਹੋ ਜਾਊਗਾ ਜਾਂ ਨਹੀਂ, ਤੇ ਬਸ ਕੰਮਾਂ ਧੰਦਿਆਂ 'ਚ ਰੁਝੇਵਿਆਂ 'ਚੋਂ ਹਨਾ ਨਿਕਲਿਆ ਹੀ ਨਹੀਂ ਗਿਆ ਠੀਕ ਕਰਾਉਣ ਵਾਸਤੇ ਵੀ। ਇੰਨਾ ਜ਼ਿਆਦਾ ਉਲਝਣ ਸੀ ਪਿਛਲੇ 2-2.5 ਸਾਲਾਂ ਦੀ ਤਾਂ ਨਾ ਵੀ ਪੁੱਛੋ ਹੀ ਨਾ। ਤੇ ਮੈਨੂੰ ਨਾ ਇਹ ਸਰਟੀਫਿਕੇਟਾਂ ਵਾਲੇ ਥੈਲਿਆਂ 'ਚੋਂ ਕੀ ਮਿਲਿਆ ਹਨਾ, ਜਿਹਨੂੰ ਦੇਖ ਕੇ ਮੈਨੂੰ ਬਹੁਤ ਹੈਰਾਨੀ ਹੋਈ। ਇਹ ਹੈਗਾ 2013 ਦਾ ਪੇਰੈਂਟਸ ਡੇ ਤੇ ਮੇਰਾ ਨਾ ਆਰਟੀਕਲ ਛਪਿਆ ਸੀਗਾ, ਤੇ ਉਹ ਮੈਨੂੰ ਪੜ੍ਹ ਕੇ ਬੜੀ ਹੈਰਾਨੀ ਹੋਈ ਜਾਵੇ ਵੀ ਇਹ ਵਰਡਿੰਗ, ਇਹ ਸ਼ਬਦਾਰਥ ਹਨਾ, ਵੋਕੈਬ ਐਡੀ ਸੋਹਣੀ ਮੇਰੀ ਸ਼ਬਦਾਂ ਦੀ ਜੜਤ ਸੀਗੀ ਤੇ ਇੰਨਾ ਸੋਹਣਾ ਲਿਖਿਆ ਨਾ, ਮੈਨੂੰ ਖੁਦ ਨੂੰ ਆਪਦਾ ਆਰਟੀਕਲ ਇੰਨਾ ਸੋਹਣਾ ਲੱਗੀ ਜਾ ਰਿਹਾ ਸੀ। ਇਹ ਪੇਰੈਂਟਸ ਡੇ ਤੇ ਨਾ ਉਸ ਦਿਨ ਪਬਲਿਸ਼ ਹੋਇਆ ਸੀਗਾ ਹਨਾ। ਇੱਕ ਤਾਂ ਇਹ ਬਾਅਦ ਚ ਵੀ ਛਪਦੇ ਰਹੇ ਆ ਮੇਰੇ, ਐਸੀ ਗੱਲ ਨਹੀਂ ਹੈਗੀ ਹਨਾ। ਇੱਕ ਸੰਪਾਦਕੀ ਪੇਜ ਹੁੰਦਾ, ਉਹਦੇ ਤੇ ਛਪਦਾ ਰਿਹਾ ਅਜੀਤ ਵਿੱਚ, ਤੇ ਇਹ ਨਾਰੀ ਸੰਸਾਰ ਪੇਜ ਦੇ ਵਿੱਚ ਛਪਿਆ ਸੀ ਤੇ ਮੈਨੂੰ ਬਹੁਤ ਵਧੀਆ ਲੱਗਦਾ ਸੀ ਨਾਰੀ ਸੰਸਾਰ, ਮੈਂ ਬਹੁਤ ਮਤਲਬ ਪੜ੍ਹਦੀ ਹਾਂ ਅਜੀਤ, ਤੇ ਉਹਦੇ ਵਿੱਚ ਛਪਿਆ ਸੀਗਾ। ਇਹ ਪਹਿਲੀ ਵਾਰ ਪਬਲਿਸ਼ ਹੋਇਆ ਸੀਗਾ ਤੇ ਮੈਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਉਸ ਟਾਈਮ ਦੇ ਵਿੱਚ। ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਆ ਕਿਵੇਂ ਦਾ ਆਰਟੀਕਲ ਸੀ, ਤੁਸੀਂ ਵੀ ਦੇਖਿਓ ਨਾ। ਤੇ ਦੇਖੋ ਬਹੁਤ ਸੋਹਣਾ, ਉਹਨਾਂ ਨੇ ਵੀ ਬਹੁਤ ਸੋਹਣਾ ਸਜਾ ਕੇ ਇਹਨੂੰ ਪਬਲਿਸ਼ ਕੀਤਾ ਹੋਇਆ ਸੀ ਹਨਾ, ਛਾਪਿਆ ਹੋਇਆ ਸੀ ਦੇਖੋ। ਤੇ ਮੈਨੂੰ ਐਂ ਲੱਗੀ ਜਾਵੇ ਹਾਏ ਵੀ ਮੈਂ ਕਿਉਂ ਛੱਡਤਾ ਇਹ ਕੰਮ ਹਨਾ, ਵੀ ਬਹੁਤ ਵਧੀਆ ਲਿਖਦੀ ਸੀਗੀ ਮੈਂ, ਕਿੰਨਾ ਹੀ ਕੁਛ ਲਿਖ ਕੇ ਭੇਜਣਾ ਹਨਾ। ਫਿਰ ਉਹਨਾਂ ਦਾ ਕਈ ਵਾਰ ਤਾਂ ਨਹੀਂ ਵੀ ਆਉਂਦਾ ਸੀ, ਵੇਟ ਕਰਦੇ ਰਹਿੰਦੇ ਸੀਗੇ ਵੀ ਮੇਰਾ ਅਗਲਾ ਆਰਟੀਕਲ ਛਾਪਿਆ ਜਾਂ ਨਹੀਂ ਛਾਪਿਆ ਹਨਾ। ਤੇ ਦੇਖੋ ਮਨ ਨੂੰ ਨਾ ਬਹੁਤ ਦੁੱਖ ਹੋਇਆ ਵੀ ਮੈਂ ਹਨਾ ਵੀ ਕਿੱਧਰੋਂ ਮੇਰੀ ਜ਼ਿੰਦਗੀ ਚੱਲ ਪਈ ਹੈਗੀ ਹੈ। ਮੈਂ ਨਾ ਇਹਨਾਂ ਐਕਟੀਵਿਟੀਆਂ 'ਚ ਬਹੁਤ ਅੱਗੇ ਹੁੰਦੀ ਸੀਗੀ, ਕੋਈ ਕਾਲਜਾਂ ਦੇ ਵਿੱਚ ਕੋਈ ਫੰਕਸ਼ਨ ਹਨਾ, ਜਿਵੇਂ ਪ੍ਰੈਪਰੇਸ਼ਨ ਕਰਾਉਣੀ ਨਾ ਬੱਚਿਆਂ ਨੂੰ ਗਿੱਧਿਆਂ ਦੀ, ਭੰਗੜੇ ਦੀ, ਗੀਤਾਂ ਦੀ, ਬਹੁਤ ਮੈਂ ਮਤਲਬ ਇਹਨਾਂ ਕੰਮਾਂ ਦੇ ਵਿੱਚ ਅੱਗੇ ਰਹਿੰਦੀ ਹੁੰਦੀ ਸੀਗੀ। ਉਹਨਾਂ ਨੂੰ ਕਰਵਾ ਕੇ ਛੱਡਦੀ ਸੀ ਜੇ ਮੈਨੂੰ ਲੱਗਦਾ ਸੀ ਕੋਈ ਸਟੈਪ ਬੱਚੇ ਭੁੱਲ ਗਏ ਜਾਂ ਕਿੱਥੋਂ, ਜਿਵੇਂ ਫੋਕ ਸੌਂਗ ਹੁੰਦੇ ਆ ਨਾ, ਆਪਾਂ ਸਟੇਜ 'ਤੇ ਗਵਾਉਂਦੇ ਹਾਂ ਬੱਚਿਆਂ ਨੂੰ, ਘੋੜੀਆਂ ਵਗੈਰਾ ਹਨਾ, ਸਾਰੀਆਂ ਤਿਆਰ ਕਰਾਉਣਾ। ਇਹ ਮੇਰਾ ਨਾ ਅੰਦਰੋਂ ਮਤਲਬ ਸ਼ੌਂਕ ਸੀ ਮੇਰਾ ਵੀ, ਕੋਈ ਮੇਰੀ ਇਹ ਨਹੀਂ ਹੈਗਾ ਵੀ ਮੇਰੀ ਉੱਥੇ ਡਿਊਟੀ ਲੱਗੀ ਸੀਗੀ ਹਨਾ ਕਾਲਜ ਦੇ ਵਿੱਚ ਵੀ ਮੈਂ ਤਾਂ ਕਰਵਾ ਰਹੀ ਸੀਗੀ। ਤੇ ਇਸ ਤੋਂ ਬਾਅਦ ਮੇਰੇ ਇੱਕ ਇਹੋ ਜਿਹੀ ਚੀਜ਼ ਫੇਰ ਹੱਥ ਲੱਗ ਗਈ ਹਨਾ, ਜਿਹਨੂੰ ਦੇਖ ਕੇ ਬਹੁਤ ਅਫਸੋਸ ਹੋਇਆ। ਮੇਰੀ ਮੈਰਿਜ ਨਾ 2015 ਚ ਹੋਈ ਸੀਗੀ ਤੇ ਹੁਣ 25 ਚੱਲ ਰਿਹਾ ਹਨਾ, 10 ਸਾਲਾਂ ਦੇ ਵਿੱਚ ਦੇਖੋ ਇੰਨਾ ਚੇਂਜ ਹੋ ਗਿਆ। ਇਹ ਨਾ ਫੇਅਰਵੈਲ ਪਾਰਟੀ ਸੀ ਪਲੱਸ 2 ਕਲਾਸ ਦੀ, ਅਲੱਗ-ਅਲੱਗ ਪਾਰਟੀ ਕਰਦੇ ਸੀ ਬੱਚੇ ਹਨਾ, ਫਾਈਨਲ ਵਾਲੇ ਅਲੱਗ ਕਰ ਲੈਂਦੇ ਸੀ। ਮੇਬੀ ਇਹ ਪਲੱਸ 2 ਕਲਾਸ ਵਾਲਿਆਂ ਨੇ ਕੀਤੀ ਸੀ ਤੇ ਉਸ ਟਾਈਮ ਮੇਰੀ ਮੈਰਿਜ ਹੋਈ ਨੂੰ ਹਫ਼ਤਾ ਕੁ ਹੋਇਆ ਸੀਗਾ ਤੇ ਮੈਂ ਚਲੀ ਗਈ ਹਨਾ। ਵੈਸੇ ਤਾਂ ਮੈਂ ਉਸ ਟਾਈਮ 'ਚ ਲੀਵ ਕਰਤਾ ਸੀਗਾ ਮੈਰਿਜ ਤੋਂ ਮਹੀਨਾ ਪਹਿਲਾਂ ਹੀ, ਮਸਾਂ ਲੀਵ ਕੀਤਾ ਹਨਾ, ਕਿਉਂਕਿ ਪਿਆਰ ਹੀ ਇੰਨਾ ਸੀ ਕੁੜੀਆਂ ਨਾਲ, ਸਟਾਫ ਨਾਲ ਹਨਾ, ਕਾਲਜ ਮੇਰਾ ਖੁਦ ਦਾ ਵੀ ਕਾਲਜ ਨਾਲ ਬਹੁਤ ਪਿਆਰ ਸੀ। ਦੇਖੋ ਕਿੰਨੀ ਵਧੀਆ ਸੀ ਉਸ ਟਾਈਮ 'ਚ ਸਿਹਤ ਹਨਾ, ਸਕਿਨ ਤਾਂ ਮੇਰੀ ਇੰਨੀ ਜ਼ਿਆਦਾ ਗਲੋਇੰਗ ਸੀ ਨਾ, ਬਹੁਤ ਜ਼ਿਆਦਾ, ਤੇ ਇੰਨੇ ਵਧੀਆ ਮੇਰੇ ਹੇਅਰ ਸੀਗੇ। ਸੱਚੀ ਉੱਡ ਵੁੱਡ ਹੀ ਗਿਆ ਸਾਰਾ ਕੁਛ 10 ਸਾਲਾਂ ਦੇ ਵਿੱਚ, ਇੰਨੀਆਂ ਤਕਲੀਫਾਂ 'ਚੋਂ ਗੁਜ਼ਰੇ ਆ ਨਾ।
ਤੇ ਇਹ ਦੇਖ ਕੇ ਮੈਨੂੰ ਹੋਰ ਵੀ ਅਫਸੋਸ ਹੋ ਰਿਹਾ ਸੀ ਵੀ ਅੱਜ ਸ਼ਕਲ ਕੀ ਬਣ ਗਈ ਹੈ, ਹਨਾ, ਨਾ ਹੇਅਰ ਰਹੇ ਹੈਗੀ ਆ, ਨਾ ਸਕਿਨ ਉਹੋ ਜਿਹੀ ਰਹੀ ਹੈਗੀ ਆ। ਤੇ ਚਲੋ ਫਿਰ ਵੀ ਕਹਿੰਦੇ ਆ ਵੀ ਜਿੱਥੇ ਪਰਮਾਤਮਾ ਰੱਖੇ ਹਨਾ, ਉੱਥੇ ਤਾਂ ਰਹਿਣਾ ਹੀ ਪੈਂਦਾ ਹੈਗਾ, ਵੀ ਕੋਈ ਆਪਣੇ ਹੱਥ ਵੱਸ ਨਹੀਂ ਹੁੰਦਾ ਹਨਾ। ਜੋ ਵੀ ਟੈਲੈਂਟ ਸੀ, ਹੁਣ ਮੈਨੂੰ ਲੱਗਦਾ ਵੀ ਉਹ ਮੇਰਾ ਟੈਲੈਂਟ ਹੈ ਜਿਹੜਾ ਮੇਰਾ ਨਹੀਂ ਰਹਿ ਗਿਆ ਹਨਾ। ਵੀ ਮੈਂ ਕਿੰਨਾ ਸੋਹਣਾ ਮੈਂ ਪੋਇਮ ਵਗੈਰਾ ਵੀ ਲਿਖਦੀ ਹਨਾ, ਕਦੇ ਕਦੇ ਮੇਰਾ ਮਨ ਕਰਦਾ ਮੈਂ ਖੁੱਲੀਆਂ ਖੁੱਲੀਆਂ ਕਵਿਤਾਵਾਂ ਲਿਖਾਂ, ਉਹ ਵੀ ਮੈਂ ਲਿਖ ਛੱਡਦੀ। ਹੁਣ ਤਾਂ ਉਹ ਡਾਇਰੀਆਂ ਵੀ ਪਤਾ ਨਹੀਂ ਕਿੱਥੇ ਗਈਆਂ ਹਨਾ, ਜੇ ਮੈਂ ਸੰਭਾਲ ਲੈਂਦੀ ਸ਼ਾਇਦ ਵਧੀਆ ਸੀ ਹਨਾ। ਕਿੰਨਾ ਕੁਛ ਲਿਖਿਆ ਸੀਗਾ, ਜੋ ਮੈਂ ਲੱਭਣ ਬੈਠੀ ਦੇਖ ਲਓ ਉਹ ਮੈਂ ਲੱਭ ਨਹੀਂ ਰਹੀ ਤੇ ਹੋਰ ਹੀ ਕਿਤੇ ਮੈਂ ਉਲਝ ਗਈ ਹੈਗੀ ਆ। ਇਸ ਤੋਂ ਬਾਅਦ ਕੀ ਹੈ, ਮੈਂ ਫਾਈਲ ਮੰਗਾਈ ਸੀ 2 ਸਾਲ ਪਹਿਲਾਂ ਹਨਾ, ਜੋ ਹੁੰਦੀ ਨੇ ਜਿਹਦੇ ਵਿੱਚ ਅਟੈਚ ਐਲਬਮ ਟਾਈਪ ਬਣੀ ਹੁੰਦੀ ਹੈ। ਮੈਂ ਕਿਹਾ ਡਾਕੂਮੈਂਟਸ ਚੱਲ ਇਹਦੇ ਵਿੱਚ ਪਾ ਲੂੰਗੀ ਨਾ। ਉਹ ਮੈਨੂੰ ਖੁਦ ਨੂੰ ਯਾਦ ਨਹੀਂ ਮੈਂ ਕਦੋਂ ਮੰਗਵਾਈ ਸੀ ਤੇ ਮੈਂ ਉਹ 'ਚ ਅਟੈਚ ਕੀਤੇ ਡਾਕੂਮੈਂਟਸ ਜਾਂ ਨਹੀਂ ਕੀਤੇ ਹਨਾ, ਕੁਛ ਵੀ ਯਾਦ ਨਹੀਂ। ਤੇ ਇੰਨੇ ਮੈਂ ਥੈਲੇ ਜਿਹੇ ਬਣਾ ਬਣਾ ਰੱਖੇ ਪਏ ਆ ਵੀ ਉਹੀ ਨਹੀਂ ਜਿਵੇਂ ਕਮਲੀਆਂ ਜਿਹੀਆਂ ਕੁੜੀਆਂ ਦੇ ਰੱਖੇ ਹੁੰਦੇ ਹਨਾ, ਵੀ ਮੈਂ ਤਾਂ ਇੰਨੀਆਂ ਸੰਭਾਲ ਸੰਭਾਲ ਕੇ ਚੀਜ਼ਾਂ ਰੱਖਦੀ ਸੀ। ਮਤਲਬ ਮੈਨੂੰ ਨਾ ਕਲੀਨਿੰਗ, ਹਰ ਇੱਕ ਚੀਜ਼ ਆਪਣੀ ਪ੍ਰੋਪਰ ਪਲੇਸ 'ਤੇ ਪਈ, ਇਹ ਚੀਜ਼ਾਂ ਨਾ ਮੇਰੇ 'ਚ ਬਹੁਤ ਸੀਗੀਆਂ। ਜੇ ਮੇਰੇ ਕੋਲ ਟਾਈਮ ਬਚਦਾ ਸੀ ਤੇ ਮੈਂ ਐਵੇਂ ਅਲਮਾਰੀਆਂ ਸਾਫ਼ ਕਰਨ ਬਹਿ ਜਾਂਦੀ ਸੀਗੀ। ਵੀ ਉਹ ਚੀਜ਼ਾਂ ਜਿਹੜੀਆਂ ਹੁਣ ਮੇਰੇ 'ਚੋਂ ਨਾ ਖਤਮ ਹੀ ਹੋ ਚੁੱਕੀਆਂ ਤੇ ਮੈਨੂੰ ਖੁਦ ਨੂੰ ਯਾਦ ਨਹੀਂ ਰਹਿੰਦਾ ਮੈਂ ਕਿਹੜੀ ਚੀਜ਼ ਕਿੱਥੇ ਰੱਖੀ ਹੈ, ਕਿੱਥੋਂ ਮਿਲੂਗੀ। ਤੇ ਜਿਵੇਂ ਡਿਪਰੈਸ਼ਨ ਵਾਲੇ ਨਹੀਂ ਫਰੋਲੀ ਜਾ ਰਹੇ ਹੁੰਦੇ ਆ ਨਾ ਕੋਈ ਚੀਜ਼, ਮੈਂ ਉਵੇਂ ਲੱਗੀ ਰਹਿੰਦੀ ਹੈਗੀ ਆ ਹਨਾ। ਤੇ ਐਕਚੁਅਲੀ ਇਹ ਮੈਂ 2 ਸਾਲ ਪਹਿਲਾਂ ਛੇੜੇ ਸੀ ਹਨਾ, ਉਦੋਂ ਮੈਂ ਰਿਜ਼ਿਊਮ ਵਗੈਰਾ ਨਿਊ ਅਪਡੇਟ ਕਰਵਾਏ ਸੀਗੇ ਤੇ ਮੇਰੀ ਨਾ ਸਿਲੈਕਸ਼ਨ ਹੋਈ ਸੀ। ਜਿਵੇਂ ਸਾਡੇ ਸ਼ਹਿਰ 'ਚ, ਹਰ ਇੱਕ ਸ਼ਹਿਰ 'ਚ ਹੈਗਾ DAV school ਹਨਾ, ਵੀ ਦਿੱਲੀ ਤੋਂ ਜਿਵੇਂ ਇਹ ਐਸੋਸੀਏਟਡ ਹੈਗਾ, ਤਾਂ ਮੇਰਾ ਉੱਥੇ ਨਾ ਸਿਲੈਕਸ਼ਨ ਹੋ ਗਈ ਸੀ। ਪੋਸਟਾਂ ਕੱਢਦੇ ਹੈਗੇ ਆ, ਪੋਸਟਾਂ ਨਿਕਲੀਆਂ ਸੀਗੀਆਂ ਤੇ ਉਹਦੇ ਲਈ ਮੈਂ ਪੋਲੀਟੀਕਲ ਸਾਇੰਸ ਦੀ ਐਜ਼ ਏ ਹਨਾ ਟੀਚਰ ਮੈਂ ਜੁਆਇਨ ਕਰਨਾ ਸੀ। ਮੇਰਾ ਟੈਸਟ ਹੋਇਆ ਸੀ। ਟੈਸਟ ਤੋਂ ਬਾਅਦ ਉਹਨਾਂ ਦੇ 3 ਰਾਊਂਡ ਹੁੰਦੇ ਆ ਇੰਟਰਵਿਊ ਦੇ। ਪਹਿਲਾ ਰਾਊਂਡ ਸਕੂਲ ਦੇ ਜਿਹੜੇ ਕੋਆਰਡੀਨੇਟਰ ਹੁੰਦੇ ਆ ਸੀਨੀਅਰ, ਉਹ ਲੈਂਦੇ ਹੈਗੇ ਆ ਤੇ ਇਸ ਤੋਂ ਬਾਅਦ ਪ੍ਰਿੰਸੀਪਲ ਮੇ ਬੀ ਲੈਂਦੇ ਹੈਗੇ ਸਕੂਲ ਵਾਲੇ, ਤੇ ਫਿਰ ਨਾ ਇੱਕ ਸਟਾਫ ਆਉਂਦਾ ਹੈਗਾ ਦਿੱਲੀ ਤੋਂ, ਉਹ ਲੈਂਦਾ ਹੈਗਾ। ਉਹ ਕੋਈ ਪ੍ਰੋਫੈਸਰ ਹੈ ਜਾਂ ਕੁਛ, ਮੈਨੂੰ ਉਹਦੇ ਬਾਰੇ ਇੰਨਾ ਨਹੀਂ ਪਤਾ। ਸਟਾਫ ਕਾਫੀ ਅੱਛਾ ਸੀਗਾ ਹਨਾ, ਦਿੱਲੀ ਤੋਂ ਆਏ ਹੋਏ ਸੀਗੇ ਉਹ, ਉਹਨਾਂ ਨੇ ਲਿਆ ਸੀ ਤੇ ਮੇਰੀ ਸਿਲੈਕਸ਼ਨ ਹੋ ਗਈ ਸੀ। ਬਸ ਜਦੋਂ ਹੀ ਮੇਰੀ ਸਿਲੈਕਸ਼ਨ ਹੋਈ ਤੇ ਮੈਂ ਜੁਆਇਨ ਕਰਨਾ ਸੀ ਥੋੜ੍ਹੇ ਦਿਨ ਪਹਿਲਾਂ ਹੀ ਹਨਾ, ਤੇ ਮੇਰੇ ਹਸਬੈਂਡ ਬਿਮਾਰ ਹੋ ਗਏ ਸੀ। ਬਸ ਉਸ ਟਾਈਮ ਦਾ ਜੋ ਵੀ ਹਨਾ ਓਚ ਪੋਚ ਚੱਲੀ ਜਾ ਰਿਹਾ ਤੇ ਮੈਂ ਇਸ ਤੋਂ ਬਾਅਦ ਜੁਆਇਨ ਹੀ ਨਹੀਂ ਕਰ ਪਾਈ ਹਨਾ। ਜ਼ਿੰਮੇਵਾਰੀਆਂ ਇੰਨੀਆਂ ਵੱਧ ਗਈਆਂ, ਜ਼ਿੰਮੇਵਾਰੀਆਂ ਕੀ ਵੀ ਜ਼ਿੰਦਗੀ ਉਥਲ ਪੁਥਲ ਹੋ ਗਈ ਹਨਾ। ਤੇ ਚਲੋ ਹੁਣ ਦੇਖਦੇ ਹੈਗੇ ਆ ਦੁਬਾਰਾ। ਪਹਿਲਾਂ ਤਾਂ ਸਰਟੀਫਿਕੇਟ ਜੋ ਵੀ ਹਨਾ ਰਹਿੰਦਾ ਹੈਗਾ ਸਹੀ ਕਰਵਾਉਣ ਵਾਲਾ, ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਉਹ ਕਰਵਾਉਣੇ ਹੈਗੇ ਆ, ਫਿਰ ਦੇਖਦੇ ਹੈਗੇ ਆ ਇਸ ਮਹੀਨੇ 'ਚ ਕਿਤੇ। ਪਰ ਸਕੂਲ ਕਾਫੀ ਅੱਛਾ ਸੀਗਾ ਉਹ ਹਨਾ। ਦੁਬਾਰਾ ਉੱਥੇ ਸਿਲੈਕਸ਼ਨ ਹੋਣੀ ਤਾਂ ਪਤਾ ਨਹੀਂ ਕਦੋਂ, ਪੋਸਟਾਂ ਨਿਕਲਣ ਦੇ ਸਿਰ 'ਤੇ ਹੁੰਦਾ ਵੀ ਉਹ ਟੈਸਟ ਲੈਂਦੇ ਹੈਗੇ ਆ ਦੁਬਾਰਾ ਹਨਾ। ਤੇ ਦੇਖੋ ਜਿੱਥੇ ਅੰਜਲ ਹੋਇਆ ਹਨਾ, ਬਾਬਾ ਜੀ ਨੇ ਲਿਖਿਆ ਹੋਇਆ ਉੱਥੇ ਹੀ ਮਿਲਣੀ ਹੈਗੀ ਆ।
ਅਸਲ 'ਚ ਮੈਂ ਨਾ ਪਹਿਲਾਂ ਬਹੁਤ ਐਕਟਿਵ ਹੁੰਦੀ ਸੀ ਪੜ੍ਹਨ ਪੜ੍ਹਾਉਣ ਦੇ ਵਿੱਚ। ਮੈਂ ਨਾਲ ਨਾਲ ਸਟੱਡੀ ਨਾ ਜਾਰੀ ਰੱਖੀ ਸੀਗੀ, ਟੀਚਿੰਗ ਲਾਈਨ ਵੀ ਜੁਆਇਨ ਕਰ ਲਈ ਸੀ ਅਤੇ ਨਾਲ ਨਾਲ ਕੋਈ ਨਾ ਕੋਈ ਸਟੱਡੀ ਮੇਰੀ ਚੱਲਦੀ ਰਹਿੰਦੀ ਸੀਗੀ, ਹੈ ਨਾ। ਅਤੇ ਹੁਣ ਜੋ ਵੀ ਮੈਨੂੰ ਮਿਲਦਾ ਹੈਗਾ, ਦੇਖਦਾ ਹੈਗਾ, ਹਾਏ ਤੂੰ ਜੋਬ ਕਿਉਂ ਛੱਡੀ, ਜੋਬ ਕਰ, ਜੋਬ ਕਰ, ਤੂੰ ਨਹੀਂ ਐਂ ਵਧੀਆ ਲੱਗਦੀ, ਹੈ ਨਾ, ਘਰੇ ਫਿਰਦੀ। ਪਤਾ ਨਹੀਂ ਕਿਉਂ ਵੀ ਮੈਨੂੰ ਇਹੀ ਕਹਿ ਰਿਹਾ ਬਾਰ-ਬਾਰ ਵੀ ਜੋਬ ਕਰ, ਜਿਹੜਾ ਵੀ ਮਿਲਿਆ, ਹੈ ਨਾ, ਤੇ ਕੋਈ ਨਵਾਂ ਮਿਲਦਾ ਨਾ ਮੇਰੇ ਨਾਲ ਗੱਲਬਾਤ ਕਰਦਾ, ਹੁਣ ਤੂੰ ਜੋਬ ਕਿਉਂ ਨਹੀਂ ਕਰਦੀ, ਤੂੰ ਵੀ ਜੋਬ ਕਰ ਲੈ, ਨਾ ਨਾ ਘਰੇ ਨਾ ਰਹਿ। ਹੁਣ ਨਾ ਮੇਰਾ ਜਿਵੇਂ ਸਾਰੇ ਜਦੋਂ ਕਹਿਣ ਲੱਗ ਜਾਂਦੇ ਹੈਗੇ, ਜਿਵੇਂ ਆਪਣਾ ਸਬਕੌਂਸ਼ੀਅਸ ਮਾਈਂਡ ਹੁੰਦਾ ਕਹਿੰਦੇ ਵੀ ਉਹ ਵੀ ਉਹ ਚੀਜ਼ ਅਡੋਪਟ ਕਰ ਲੈਂਦਾ। ਹੁਣ ਮੇਰਾ ਮਾਈਂਡ ਵੀ ਕਹਿੰਦਾ ਵੀ ਮੈਂ ਘਰੇ ਨਾ ਰਵਾਂ, ਹੈ ਨਾ, ਜੇ ਮੈਂ ਹੋਰ ਘਰੇ ਰਹੀ ਤਾਂ ਮੈਂ ਹੋਰ ਜ਼ਿਆਦਾ ਡਿਪਰੈਸਡ ਹੁੰਦੀ ਜਾਊਂਗੀ। ਜਿਹੜਾ ਮਾੜਾ ਮੋਟਾ ਕੁਛ ਬਚਿਆ, ਹੈ ਨਾ, ਹੁਣ ਤਾਂ ਮੈਨੂੰ ਇਹ ਲੱਗਦਾ ਵੀ ਜ਼ੀਰੋ ਤੋਂ ਸ਼ੁਰੂ ਕਰਨਾ ਪਊਗਾ, ਵੀ ਕੁਛ ਵੀ ਨਹੀਂ ਬਚਿਆ, ਹੈ ਨਾ, ਵੀ ਕਿਵੇਂ ਸਟਾਰਟ ਕਰੂੰਗੀ। ਕਿਉਂਕਿ ਮੈਂ ਪਹਿਲਾਂ ਸਕੂਲ 'ਚ ਵੀ ਟੀਚ ਕੀਤਾ, ਫਿਰ ਕਾਲਜ 'ਚ ਕੀਤਾ। ਹੁਣ ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਮੈਨੂੰ ਸਕੂਲ ਜੁਆਇਨ ਕਰਾਂ ਜਾਂ ਕਾਲਜ ਜੁਆਇਨ ਕਰਾਂ, ਹੈ ਨਾ। ਅਤੇ ਇਹ ਤਾਂ ਹੁਣ ਵਾਹਿਗੁਰੂ ਨੂੰ ਪਤਾ ਹੈ ਨਾ, ਬਾਬਾ ਜੀ ਨੂੰ ਪਤਾ ਵੀ ਕੀ ਲਿਖਿਆ ਹੈ ਨਾ, ਕਿੱਥੇ ਅੰਜਲ ਲਿਖਿਆ ਹੈਗਾ। ਅਤੇ ਬਾਕੀ ਪ੍ਰਾਈਵੇਟ ਜੋਬ ਕਰਨੀ ਹੈ ਨਾ ਬਹੁਤ ਮੁਸ਼ਕਿਲ ਹੈ। ਪਹਿਲਾਂ ਵਾਲਾ ਹਿਸਾਬ ਹੋਰ ਸੀਗਾ, ਹੈ ਨਾ, ਮਾਂ ਪਿਓ ਦੇ ਘਰੇ ਥੋੜ੍ਹਾ ਬਹੁਤ ਸੌਖਾ ਹੁੰਦਾ ਥੋੜ੍ਹਾ। ਅਤੇ ਇਸ ਤੋਂ ਬਾਅਦ ਬੱਚੇ ਦੀਆਂ ਜ਼ਿੰਮੇਵਾਰੀਆਂ, ਹੈ ਨਾ, ਸਹੁਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਬਹੁਤ ਬਦਲ ਜਾਂਦਾ ਹੈਗਾ। ਬਾਕੀ ਟਰਾਈ ਕਰਕੇ ਦੇਖਦੇ ਹਾਂ ਵੀ ਕਿੰਨਾ ਕੁ ਔਖਾ ਲੱਗਦਾ, ਸੌਖਾ ਲੱਗਦਾ। ਕੋਸ਼ਿਸ਼ ਮੈਂ ਇਸ ਸੈਸ਼ਨ 'ਚ ਜ਼ਰੂਰ ਕਰੂੰਗੀ, ਹੈ ਨਾ। ਤੇ ਲਓ ਜੀ, ਇੱਥੇ ਹੈ ਆਪਣੇ ਨੈਕਸਟ ਡੇ, ਬੱਚੇ ਚਲੇ ਗਏ ਹੈਗੇ ਆ ਸਕੂਲ ਅਤੇ ਮੈਂ ਲੱਗੀ ਸੀ ਝਾੜੂ ਲਾਉਣ, ਸਾਫ਼ ਸਫਾਈਆਂ ਕਰਨ। ਟਾਈਮ ਹੋਇਆ ਹੈਗਾ 7:30 ਦਾ ਅਤੇ ਮੈਂ ਕਿਹਾ ਚਲੋ ਬਾਅਦ 'ਚੋਂ ਹੀ ਚਾਹ ਪੀਣੀ ਹੈਗੀ ਆ, ਮੈਂ ਪਹਿਲਾਂ ਪਾਣੀ ਪੀ ਲੈਣੀ ਹੈਗੀ ਆ। ਐਕਚੁਅਲੀ ਮੈਂ ਇਹਨਾਂ ਨੂੰ ਲਸਣ ਦਿੰਦੀ ਹੁੰਦੀ ਸੀ ਨਾ, ਵੀ ਡਾਕਟਰ ਨੇ ਕਿਹਾ ਸੀ ਕੋਲੈਸਟਰੋਲ ਦਾ ਕਰਕੇ ਵੀ ਲਸਣ ਦੇਣਾ, ਹੈ ਨਾ। ਮੈਂ ਆਪ ਵੀ ਨਾਲ ਹੀ ਲੈ ਲੈਣੀ ਹੈਗੀ ਆ, ਪਹਿਲਾਂ ਉਹ ਲੈਣੀ ਆ, ਫਿਰ ਤ੍ਰਿਫਲਾ ਲੈਣਾ ਹੁੰਦਾ। ਅਤੇ ਇਸ ਤੋਂ ਬਾਅਦ ਪਾਣੀ ਪੀ ਪੀ ਇੰਨਾ ਮਤਲਬ ਹੋ ਜਾਂਦਾ ਵੀ ਚਾਹ ਨੂੰ ਹਜੇ ਮਨ ਹੀ ਨਹੀਂ ਕਰ ਰਿਹਾ ਸੀ। ਅਤੇ ਬਾਕੀ ਵੀ ਉਹ ਮੇਰਾ ਦਿਮਾਗ ਹੈ ਜਿਹੜਾ ਚਾਹ ਤਾਂ ਮੰਗਦਾ ਹੀ ਰਹਿੰਦਾ, ਚਾਹੇ ਮੇਰਾ ਪੇਟ ਮੰਗੇ ਨਾ ਮੰਗੇ, ਹੈ ਨਾ, ਕਿ ਮੇਰਾ ਦਿਮਾਗ ਨੂੰ ਵਿੱਚ ਇਹ ਰਹਿੰਦਾ ਵੀ ਮੈਂ ਚਾਹ ਪੀਣੀ ਆ, ਹੈ ਨਾ। ਉਹ ਪੀਤੇ ਬਿਨਾਂ ਤਾਂ ਮੇਰਾ ਸਰਨਾ ਨਹੀਂ, ਚਾਹੇ ਮੈਂ ਥੋੜ੍ਹੀ ਪੀਵਾਂ, ਹੈ ਨਾ। ਅਤੇ ਇੱਥੇ ਮੈਂ ਕਿਹਾ ਚਲੋ ਪਹਿਲਾਂ ਝਾੜੂ ਲਾ ਦਿੰਦੀ ਹਾਂ। ਇਹਨਾਂ ਨੂੰ ਵੀ ਅੱਜ ਮੈਂ ਸ਼ੇਕ ਨਹੀਂ ਬਣਾ ਕੇ ਦੇ ਸਕੀ, ਕਿਉਂਕਿ ਅੱਜ ਕੇਲੇ ਖਤਮ ਹੋ ਗਏ ਅਤੇ ਰਾਤ ਮੈਂ ਦੇਖਿਆ ਹੀ ਨਹੀਂ ਵੀ ਕੇਲੇ ਹੈ ਹੀ ਨਹੀਂ। ਨਹੀਂ ਤਾਂ ਮੈਂ ਪਹਿਲਾਂ ਹੀ ਧਿਆਨ ਦੇ ਦਿੰਦੀ ਹੁੰਦੀ ਹਾਂ, ਵੀ ਕਈ ਵਾਰੀ ਆਪਣੇ ਦਿਮਾਗ 'ਚੋਂ ਨਿਕਲ ਜਾਂਦੀ ਹੈ ਗੱਲ, ਹੈ ਨਾ। ਅਤੇ ਮੈਂ ਕਿਹਾ ਚਲੋ ਤੁਸੀਂ ਸਿੰਪਲ ਸਿੱਧਾ ਡਰਾਈ ਫਰੂਟ ਲੈ ਕੇ ਅਤੇ ਚਾਹ ਲੈ ਲਓ ਥੋੜ੍ਹੀ ਜਿਹੀ ਨਾਲ, ਹੈ ਨਾ। ਅਤੇ ਇਸ ਤੋਂ ਬਾਅਦ ਕਿਉਂਕਿ ਰੋਟੀ ਦਾ ਕਾਫੀ ਗੈਪ ਹੁੰਦਾ ਵੀ ਨਹਾ ਧੋ ਕੇ ਸਾਰਿਆਂ ਨੂੰ ਹੁੰਦਾ ਵੀ ਰੋਟੀ ਖਾਈਏ ਗਰਮੀ ਦੇ ਵਿੱਚ, ਹੈ ਨਾ। ਸਰਦੀ ਤਾਂ ਹਜੇ ਫੇਰ ਚੱਲ ਜਾਂਦਾ ਵੀ ਜਦੋਂ ਮਰਜ਼ੀ ਨਹਾ ਲਓ, ਚਾਹੇ ਸ਼ਾਮ ਨੂੰ ਨਹਾ ਲਓ, ਹੈ ਨਾ। ਅਤੇ ਗਰਮੀ 'ਚ ਤਾਂ ਥੋੜ੍ਹਾ ਜਿਹਾ ਐਵੇਂ ਹੋ ਜਾਂਦਾ ਵੀ ਛੇਤੀ ਨਹਾ ਲਈਏ, ਹੈ ਨਾ, ਨਹਾ ਕੇ ਰੋਟੀ ਖਾਈਏ, ਸਾਰਿਆਂ ਨੂੰ ਇਹ ਹੋ ਜਾਂਦਾ ਹੈਗਾ। ਮੈਂ ਕਿਹਾ ਚਲੋ ਫਿਰ ਤੁਸੀਂ ਵੀ ਨਾਲ ਥੋੜ੍ਹੀ ਜਿਹੀ ਚਾਹ ਲੈ ਲਓ। ਇੱਥੇ ਮੈਂ ਲੱਗੀ ਸੀਗੀ ਝਾੜੂ ਕੱਢਣ, ਹੈ ਨਾ। ਝਾੜੂ ਦੇਖੋ ਸਾਡਾ ਵਿਹੜਾ, ਹੈ ਨਾ, ਵੈਸੇ ਤਾਂ ਛੋਟਾ ਜਿਹਾ, ਪਰ ਸਮਾਨ ਸਾਡੇ ਇੰਨਾ ਹੁੰਦਾ ਵੀ ਆਹ ਦੋਨਾਂ ਜਵਾਕਾਂ ਦੇ ਦੋ ਵੱਡੇ ਵੱਡੇ ਸਾਈਕਲ ਹੋ ਗਏ ਆ। ਹਾਲੇ ਤਾਂ ਸਾਡੇ ਨਾ ਤਿੰਨ ਬਾਈਕ ਹੈ। ਇੱਕ ਬਾਈਕ ਅਸੀਂ ਤਾਇਆ ਜੀ ਕੇ ਘਰੇ ਖੜ੍ਹਾਈ ਹੈਗੀ ਹੈ, ਇੱਕ ਇਹਨਾਂ ਦੀ ਬਾਈਕ ਹੈ ਅਤੇ ਇੱਕ ਵੀਰ ਜੀ ਮਤਲਬ ਮੇਰੇ ਜੇਠ ਹੈ ਜਿਹੜੇ ਉੱਥੇ ਲੈ ਜਾਂਦੇ ਹੈਗੇ ਆ ਡਿਊਟੀ 'ਤੇ, ਜਿੱਥੇ ਉਹਨਾਂ ਦੀ ਡਿਊਟੀ ਉਹ ਰਹਿੰਦੇ ਆ ਉੱਥੇ ਨਾ ਪੀਜੀ ਵਗੈਰਾ 'ਚ, ਉਹਨਾਂ ਦੀ ਉੱਥੇ ਰੱਖੀ ਹੋਈ ਹੈ। ਅਤੇ ਜਗ੍ਹਾ ਸਾਡੀ ਇੰਨੀ ਥੋੜ੍ਹੀ ਆ, ਹੈ ਨਾ। ਵੇਖੋ ਕਿਸਮਤ ਹੈ ਨਾ ਕਿਹੜੇ ਮੋੜ 'ਤੇ ਲੈ ਆਉਂਦੀ ਹੈ। ਵੀ ਘਰੇ ਮੈਂ ਸੋਚਦੀ ਹੁੰਦੀ ਵੀ ਤਿੰਨ ਤਿੰਨ ਵਹੀਕਲ ਆ, ਤਿੰਨ ਤਿੰਨ ਬਾਈਕ ਹੈ, ਹੈ ਨਾ, ਅਤੇ ਚੱਲਦੀ ਇਹਨਾਂ ਤੋਂ ਹੈ ਨਹੀਂ ਗੀ।
ਵੀ ਇਹਨਾਂ ਨੇ ਬੜੇ ਸ਼ੌਂਕ ਨਾਲ ਕਢਾਈ ਸੀ ਲੋਕਡਾਊਨ ਦੇ ਵਿੱਚ, ਹਨਾ। ਹਾਲਾਂਕਿ ਇਹਨਾਂ ਕੋਲ ਪਹਿਲਾਂ ਵਾਲੀ ਪੁਰਾਣੀ ਹੈਗੀ ਸੀ, ਉਹ ਵੀ ਇਹਨਾਂ ਨੇ ਵੇਚੀ ਨਹੀਂ ਹੈਗੀ, ਵੀ ਨਹੀਂ ਚਲੋ ਉਹ ਮੈਂ ਲੈਣੀ ਹੈਗੀ। ਪਹਿਲਾਂ TVS ਸੀ, ਫਿਰ ਇਹਨਾਂ ਨੇ ਪਲੈਟੀਨਾ ਜਿਹੜੀ ਉਹ ਕਢਾ ਲਈ ਸੀਗੀ ਲੋਕਡਾਊਨ ਦੇ ਵਿੱਚ, ਆਪਦੇ ਸ਼ੌਂਕ ਵਾਸਤੇ ਬਸ ਲੈ ਲਈ ਸੀਗੀ, ਇਹਨਾਂ ਨੂੰ ਵਧੀਆ ਲੱਗਦੀ ਸੀ ਇਹ। ਤੇ ਇੱਥੇ ਨਾ ਬਾਹਰ ਨਾ ਆਂਟੀਆਂ ਨਾ ਗਲੀ 'ਚ ਬੋਲੀ ਜਾਂਦੀਆਂ ਉੱਚੀ ਉੱਚੀ, ਕਿਉਂਕਿ ਉਹਨਾਂ ਦੇ ਨਾ ਆਟੋ ਲੱਗਾ ਹੈਗਾ, ਬੱਚਿਆਂ ਨੂੰ ਲੈ ਕੇ ਜਾਂਦੇ ਨਾ, ਅੱਜ ਕੱਲ੍ਹ ਆਟੋ ਹੀ ਲਾ ਰੱਖੇ ਹੈਗੇ ਸਾਰਿਆਂ ਨੇ। ਜਿਵੇਂ ਚਲੋ ਸਕੂਲ ਦੂਰ ਹੁੰਦਾ, ਕੁੜੀਆਂ ਨੂੰ ਬਹੁਤ ਦਿੱਕਤ ਹੋ ਜਾਂਦੀ ਹੈਗੀ ਹੈ, ਤੇ ਉਹ ਆਟੋ ਵਾਲਾ ਨਾ ਬਹੁਤ ਜਲਦੀ ਆ ਜਾਂਦਾ, ਉੱਥੇ ਹਾਲੇ ਕੋਈ ਨਹੀਂ ਆਇਆ ਹੁੰਦਾ। ਇਹ ਵੀ ਬਹੁਤ ਹੈ ਨਾ ਮੁਸ਼ਕਿਲ ਹੁੰਦਾ ਪੇਰੈਂਟਸ ਲਈ ਵੀ ਯੰਗ ਕੁੜੀਆਂ ਪਹਿਲਾਂ ਹੀ ਸਕੂਲ ਜਾ ਕੇ ਬਹਿ ਜਾਂਦੀਆਂ, ਕੋਈ ਵੀ 19 21 ਹੋ ਜੇ, ਹਨਾ। ਤੇ ਉਹ ਮੈਂ ਦੇਖਣ ਚਲੀ ਗਈ ਸੀ ਗਲੀ ਦੇ ਵਿੱਚ ਵੀ ਇੰਨਾ ਕਿਉਂ ਰੌਲਾ ਪੈ ਗਿਆ, ਹਨਾ, ਵੀ ਇਹ ਲੜਨ ਤਾਂ ਨਹੀਂ ਲੱਗ ਪਈਆਂ। ਆਂਟੀਆਂ ਦਾ ਕੋਈ ਭਰੋਸਾ ਨਹੀਂ, ਨਾਲੀਆਂ ਪਿੱਛੇ, ਕੂੜੇ ਪਿੱਛੇ ਬਹੁਤ ਲੜਦੀਆਂ ਗਲੀ ਵਾਲੀਆਂ ਆਂਟੀਆਂ, ਹਨਾ। ਕਦੋਂ ਬੰਬ ਫਟ ਜਾਣਾ ਇਹ ਪਤਾ ਹੀ ਨਹੀਂ ਲੱਗਦਾ ਹੈਗਾ। ਪਰ ਅੱਜ ਇਹਨਾਂ ਦਾ ਰੀਜ਼ਨ ਹੋਰ ਸੀ ਤੇ ਆਟੋ ਵਾਲੇ ਨੂੰ ਗਾਲਾਂ ਕੱਢੀ ਜਾਂਦੀਆਂ ਸੀ ਦੋਨੇ ਘਰਾਂ ਦੀਆਂ ਆਂਟੀਆਂ, ਕਿਉਂਕਿ ਉਹਨਾਂ ਦੀਆਂ ਕੁੜੀਆਂ ਹੈਗੀਆਂ ਆ ਹਾਏ 7ਵੀਂ 8ਵੀਂ ਕਲਾਸ 'ਚ ਹੋਣੀਆਂ। ਇਸ ਟਾਈਮ 'ਚ ਨਾ ਇੱਕ ਬੱਚੇ ਨੂੰ ਵੀ ਇੰਨਾ ਪਤਾ ਨਹੀਂ ਹੁੰਦਾ ਹੈਗਾ, ਹਨਾ, ਵੀ ਕੋਈ ਐਵੇਂ, ਹਨਾ, ਉੱਨੀ ਇੱਕੀ ਹੋ ਜਾਂਦੀ ਹੈਗੀ ਆ। ਬਹੁਤ ਕੁਛ ਹੋ ਰਿਹਾ, ਹਨਾ, ਸੁਸਾਇਟੀ ਦੇ ਵਿੱਚ, ਕਿਉਂਕਿ ਉਸ ਟਾਈਮ 'ਚ ਟੀਚਰ ਵੀ ਹਜੇ ਪਹੁੰਚੇ ਨਹੀਂ ਹੁੰਦੇ ਹੈਗੇ ਤੇ ਕਿੰਨੇ ਰੂਮ ਹੁੰਦੇ ਆ, ਹਨਾ, ਵੱਡੇ ਵੱਡੇ ਸਕੂਲ ਆ। ਜਿਵੇਂ ਮੇਬੀ ਪੜ੍ਹਦੀਆਂ ਤਾਂ ਗੌਰਮੈਂਟ ਸਕੂਲ 'ਚ, ਪਰ ਗੌਰਮੈਂਟ ਸਕੂਲ ਬਹੁਤ ਵੱਡੇ ਹੁੰਦੇ ਆ, ਖੁੱਲ੍ਹੇ ਹੁੰਦੇ ਹੈਗੇ ਆ, ਤੇ ਪਤਾ ਨਹੀਂ ਹੈਗਾ, ਹਨਾ, ਵੀ ਕਿਸੇ ਦਾ ਕੋਈ ਕਿੱਧਰ ਦੀ ਆ ਜਾਵੇ, ਕੋਈ ਛੁਪ ਜਾਵੇ, ਕੋਈ ਚੋਰੀ ਕਰ ਲਵੇ ਜਾਂ ਕੁਛ ਹੋਰ ਬਹੁਤ ਹੋ ਜਾਂਦੀਆਂ ਹੈਗੀਆਂ ਅੱਜ ਕੱਲ੍ਹ, ਹਨਾ, ਕਿੰਨੇ ਇੰਸੀਡੈਂਟ ਹੈ। ਇਸ ਕਰਕੇ ਵੀ ਬੱਚਿਆਂ ਦਾ ਧਿਆਨ ਤਾਂ ਰੱਖਣਾ ਹੀ ਪੈਂਦਾ, ਹਨਾ। ਤੇ ਉਹ ਬੋਲੀ ਜਾ ਰਹੇ ਸੀ ਵੀ ਅਸੀਂ ਨਹੀਂ ਭੇਜਣੀਆਂ ਹੈਗੀਆਂ ਤੇਰੇ ਨਾਲ, ਤੂੰ ਤਾਂ 6:45 ਹੀ ਆ ਜਾਂਦਾ ਹੈਗਾ। ਤੇ ਮੈਨੂੰ ਲੱਗਦਾ ਵੀ ਚੇਂਜ ਕਰਨਗੀਆਂ, ਜਾਂ ਉਹਦਾ ਟਾਈਮ ਚੇਂਜ ਕਰਨਗੀਆਂ ਤੇ ਜਾਂ ਆਟੋ ਵਾਲੇ ਚੇਂਜ ਕਰਨਗੀਆਂ ਆਂਟੀਆਂ। ਗਰਮੀ ਸਫੋਕੇਸ਼ਨ ਇੰਨੀ ਹੋਈ ਪਈ ਆ, ਐਂ ਲੱਗਦਾ ਵੀ ਬੱਦਲ ਹੁਣੇ ਆਊਗਾ, ਪਰ ਪਤਾ ਨਹੀਂ ਕਿਉਂ ਖੜ੍ਹ ਹੀ ਜਾਂਦਾ ਉੱਥੇ ਇੱਕ ਥਾਂ ਤੇ, ਹਨਾ, ਥੰਮ ਜਾਂਦਾ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਉੱਪਰ ਜਾ ਕੇ ਵੀ ਕਿਵੇਂ ਦਾ ਹੈਗਾ ਇਨਵਾਇਰਮੈਂਟ। ਨੀਚੇ ਤਾਂ ਨਾ ਸਾਡੇ ਪਤਾ ਹੀ ਨਹੀਂ ਲੱਗਦਾ ਹੈਗਾ, ਛੋਟਾ ਜਿਹਾ ਵਿਹੜਾ, ਉੱਪਰ ਅਸੀਂ ਆ ਗ੍ਰੀਨ ਜਿਹਾ, ਹਨਾ, ਆਹ ਪਾ ਰੱਖਿਆ ਹੈਗਾ। ਕੀ ਆ ਗ੍ਰੀਨ ਪੱਟੀਆਂ ਜਿਹੀਆਂ ਜਿਹੜੀਆਂ ਮਿਲਦੀਆਂ ਹੈਗੀਆਂ ਚਾਦਰਾਂ ਜਿਹੀਆਂ, ਵੈਸੇ ਮੈਨੂੰ ਕੋਈ ਬਾਹਲੀਆਂ ਪਸੰਦ ਨਹੀਂ ਹੈਗੀਆਂ ਇਹ, ਸਫੋਕੇਸ਼ਨ ਬਹੁਤ ਹੋ ਜਾਂਦੀ ਇਹਨਾਂ ਨਾਲ। ਮੌਸਮ ਹੋਇਆ ਪਿਆ ਮੀਂਹ ਵਾਲਾ, ਦੇਖੋ ਕਾਲਾ ਕਾਲਾ ਹੋਇਆ ਪਿਆ। ਦੇਖੋ ਜੇ ਹਵਾ ਚੱਲ ਪਈ ਤਾਂ ਇਹ ਕਿੱਧਰ ਹੀ ਉੱਡ ਪੁੱਡ ਜੂਗਾ, ਹਨਾ। ਤੇ ਅੰਮ੍ਰਿਤਸਰ ਵਿੱਚ ਨਾ ਮੀਂਹ ਪਈ ਜਾਂਦਾ ਸੀਗਾ, ਮੈਂ ਹੁਣੇ ਆਈ ਸੀ, 8 ਵਜੇ ਦਾ ਹੁਣ ਟਾਈਮ ਹੋਣਾ। ਤੇ ਮੈਂ ਇਹਨਾਂ ਨੂੰ ਹੱਸਣ ਲੱਗ ਗਈ ਸੀਗੀ, ਮੈਂ ਆਪਦੇ ਹਸਬੈਂਡ ਨੂੰ, ਮੈਂ ਕਿਹਾ, ਇਹ ਮੈਨੂੰ ਪਹਿਲਾਂ ਆ ਕੇ ਕਹਿੰਦੇ ਅੰਮ੍ਰਿਤਸਰ 'ਚ ਮੀਂਹ ਆਈ ਜਾਂਦਾ। ਮੈਂ ਕਿਹਾ ਹਾਂ, ਮੇਰੀ ਸਟੂਡੈਂਟ ਨੂੰ ਉੱਥੇ ਜੋਬ ਮਿਲੀ ਹੋਈ ਹੈ, ਉਹਦਾ ਸਟੇਟਸ ਪਾਇਆ ਸੀ। ਮੈਂ ਕਿਹਾ ਹਾਂ 6:30 ਵਜੇ ਆ ਦੇਖੋ। ਕਹਿੰਦੇ ਲੈ ਮੈਂ ਤਾਂ ਫੋਨ ਚੱਕੇ ਬਿਨਾਂ ਦੱਸਤਾ। ਮੈਂ ਦਿਮਾਗ ਨਾਲ ਸੋਚਣ ਲੱਗ ਗਈ ਵੀ ਕਿਵੇਂ ਦੱਸਿਆ ਇਹਨਾਂ ਨੇ। ਉਹ ਐਕਚੁਅਲੀ ਵੀ ਆਪਾਂ TV ਲਾਉਂਦੇ ਹਾਂ, ਹਨਾ, ਹਰਿਮੰਦਰ ਸਾਹਿਬ ਤੋਂ, ਤੇ ਉੱਥੇ ਦਿਖੀ ਜਾਂਦਾ ਸੀ ਲਾਈਵ ਦੇ ਵਿੱਚ, ਹਨਾ, ਵੀ ਜਾਂਦੀਆਂ ਸੰਗਤਾਂ, ਉੱਥੇ ਮੀਂਹ ਪੈ ਰਿਹਾ ਸੀਗਾ। ਤੇ ਮੈਨੂੰ ਹੱਸਣ ਲੱਗ ਗਏ, ਕਹਿੰਦੇ ਤੇਰਾ ਐਡਾ ਵੀ ਦਿਮਾਗ ਨਹੀਂ ਕੰਮ ਕਰਦਾ ਵੀ ਸਾਹਮਣੇ ਮੇਰੇ TV ਲੱਗਾ ਪਿਆ, ਮੈਂ TV ਤੋਂ ਦੇਖਿਆ ਹੋਊਗਾ, ਹਨਾ। ਕਈ ਵਾਰੀ ਆਪਾਂ ਛੋਟੀ ਜਿਹੀ ਗੱਲ ਵੀ ਨਹੀਂ ਸੋਚਦੇ, ਹਨਾ।
ਦੇਖੋ ਕਿੰਨੀ ਗਰਮੀ ਹੋਈ ਪਈ ਹੈ, ਬੱਦਲਾਂ ਤੋਂ ਪਹਿਲਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਵੈਸੇ ਮੀਂਹ ਮੂੰਹ ਦਾ ਕੋਈ ਫਾਇਦਾ ਤਾਂ ਹੁੰਦਾ ਨਹੀਂ, ਗੰਦ ਜ਼ਿਆਦਾ ਪੈ ਜਾਂਦਾ ਆਪਣੇ ਵਾਸਤੇ ਤਾਂ। ਤੇ ਇਸ ਤੋਂ ਬਾਅਦ ਚਲੋ ਜੀ ਗੰਦਗੀ ਸਾਫ਼ ਕਰੋ ਹਨਾ, ਉਹ ਹੋ ਜਾਂਦਾ। ਚਲੋ ਜੀ, ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।